ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦੇ ਆਉਣ ਦੀ ਖੁਸ਼ੀ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਦਿਖ ਰਹੀ ਹੈ। ਗਾਇਕ ਬਲਕੌਰ ਸਿੰਘ ਤੇ ਚਰਨ ਕੌਰ ਨੂੰ ਵਧਾਈ ਦੇ ਰਹੇ ਨੇ, ਪੁੱਤ ਜੰਮਣ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਕਿਹਾ ਜਾ ਰਿਹਾ ਕਿ ਸਿੱਧੂ ਮੂਸੇਵਾਲਾ ਮੁੜ ਵਾਪਸ ਆ ਗਿਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਿੱਧੂ ਮੂਸੇਵਾਲਾ ਦੀ ਮੂੰਹ ਬੋਲੀ ਭੈਣ ਅਫਸਾਨਾ ਖਾਨ ਦੀ। ਅਫਸਾਨਾ ਖਾਨ ਦੇ ਵੱਲੋਂ ਇੱਕ ਤਸਵੀਰ ਸਾਂਝੀ ਕੀਤੀ ਗਈ ਹੈ ਬਲਕੌਰ ਸਿੰਘ ਦੇ ਨਾਲ ਛੋਟੇ ਸਿੱਧੂ ਦੀ, ਜਿਸ ਦੇ ਵਿੱਚ ਲਿਖਿਆ ਗਿਆ, welcome back Sidhu Moosewala, ਮੇਰਾ ਭਰਾ ਆ ਗਿਆ ਹੈ ਵਾਪਸ, thank you Baba ji. ਤਾਂ ਅਫਸਾਨਾ ਖਾਨ ਦੇ ਵੱਲੋਂ ਰੱਬ ਦਾ ਸ਼ੁਕਰੀਆ ਕੀਤਾ ਗਿਆ ਤੇ ਕਿਹਾ ਗਿਆ ਕਿ ਮੇਰਾ ਭਰਾ ਵਾਪਸ ਦੇਣ ਲਈ ਬਹੁਤ ਬਹੁਤ ਧੰਨਵਾਦ। ਹੁਣ ਗੱਲ ਕਰਦੇ ਹਾਂ ਮਨਕੀਰਤ ਔਲਖ ਦੀ। ਮਨਕੀਰਤ ਔਲਖ ਨੇ ਬਲਕੌਰ ਸਿੰਘ ਤੇ ਸਿੱਧੂ ਮੂਸੇਵਾਲਾ ਦੇ ਨਿੱਕੇ ਭਰਾ ਦੀ ਤਸਵੀਰ ਨੂੰ ਸਾਂਝੇ ਕਰਦੇ ਲਿਖਿਆ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰੀ ਕਰੇ। ਤਾਂ ਮਨਕੀਰਤ ਔਲਖ ਦੇ ਵੱਲੋਂ ਵੀ ਵਧਾਈ ਦਿੱਤੀ ਗਈ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਕਰੋਲਾ ਮਾਨ ਦੀ, ਜਿਨ੍ਹਾਂ ਦੇ ਵੱਲੋਂ ਤਸਵੀਰ ਸਾਂਝੇ ਕਰਦੇ ਲਿਖਿਆ ਗਿਆ ਕਿ ਘਾਹ ਉੱਗੇ ਚੁੱਲ੍ਹਿਆ ਤੇ ਫੇਰ ਦੇਗ ਬਣੂਗੀ। ਇਸ ਦੇ ਵੱਲੋਂ ਆਰਨੇਤ ਦੇ ਵੱਲੋਂ ਵੀ ਬਲਕੌਰ ਸਿੰਘ ਤੇ ਚਰਨ ਕੌਰ ਨੂੰ ਵਧਾਈ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਜਿਹੜੇ ਹਿਸਾਬ ਨਾਲ ਦੁਨੀਆ ਪਿਆਰ ਕਰਦੀ ਹੈ, ਤੈਨੂੰ ਸਹੁੰ ਮੇਰੀ ਸਿੱਧੂਆ ਜ਼ਰੂਰ ਆਏਗਾ, ਸਹੁੰ ਤੇਰੀ ਤੇਰੇ ਮੂੰਹੋਂ ਬੜਾ ਵੜਦਾ 295 ਤੂੰ ਫਿਰ ਗਾਏਗਾ। ਤਾਂ ਆਰਨੇਤ ਦੇ ਵੱਲੋਂ ਇਹ ਲਿਖਿਆ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਹਿਸਾਬ ਨਾਲ ਦੁਨੀਆ ਪਿਆਰ ਕਰਦੀ ਹੈ, ਤੈਨੂੰ ਮੇਰੀ ਸਹੁੰ ਹੈ ਸਿੱਧੂਆ ਤੂੰ ਜ਼ਰੂਰ ਵਾਪਸ ਆਏਗਾ, ਸਹੁੰ ਤੇਰੀ ਹੈ ਕਿ ਤੇਰੇ ਮੂੰਹੋਂ ਦੁਬਾਰਾ 295 ਗੀਤ ਗਾਇਆ ਜਾਵੇਗਾ। ਇਸ ਤੋਂ ਇਲਾਵਾ ਜੱਸੀ ਗਿੱਲ ਦੇ ਵੱਲੋਂ ਵੀ ਪਰਿਵਾਰ ਨੂੰ ਵਧਾਈ ਦਿੱਤੀ ਗਈ ਹੈ। ਨਿੱਕੇ ਪੈਰੀ ਮੇਰਾ ਸਿੱਧੂ ਆਏਗਾ ਗੀਤ ਦੀ ਗਾਇਕਾ ਜਸਵਿੰਦਰ ਬਰਾੜ ਦੇ ਵੱਲੋਂ ਵੀ ਪਰਿਵਾਰ ਨੂੰ ਵਧਾਈ ਦਿੱਤੀ ਗਈ ਹੈ। ਨਿੱਕੇ ਸਿੱਧੂ ਨੂੰ ਗਲਵੱਕੜੀ ਲਾਉਂਦੇ ਹੋਏ ਗਾਇਕਾ ਦਿਖ ਰਹੀ ਹੈ, ਤਾਂ ਖੂਬਸੂਰਤ ਤਸਵੀਰ ਸਾਂਝੀ ਕੀਤੀ ਗਈ ਹੈ। ਇਸ ਦੇ ਨਾਲ ਹੀ ਲਿਖਿਆ ਗਿਆ, ਸੱਚੇ ਪਾਤਸ਼ਾਹ ਵਾਹਿਗੁਰੂ ਤੇਰਾ ਲੱਖ ਲੱਖ ਸ਼ੁਕਰਾਨਾ, ਤੁਸੀਂ ਸ਼ੁਭ ਨੂੰ ਪਿਆਰ ਕਰਨ ਵਾਲੇ ਲੱਖਾਂ ਕਰੋੜਾਂ ਦਿਲਾਂ ਦੀਆਂ ਅਰਦਾਸਾਂ ਕਬੂਲ ਕੀਤੀਆਂ ਨੇ। ਇਸ ਦੇ ਨਾਲ ਹੀ ਗਾਇਕ ਤੇ ਰੈਪਰ ਸ਼ੁਭ ਦੇ ਵੱਲੋਂ ਵੀ ਬਲਕੌਰ ਸਿੰਘ ਤੇ ਨਿੱਕੇ ਸਿੱਧੂ ਦੀ ਤਸਵੀਰ ਨੂੰ ਸਾਂਝਾ ਕੀਤਾ ਗਿਆ ਹੈ। ਸਟੋਰੀ ਪੋਸਟ ਕੀਤੀ ਗਈ ਹੈ, ਜਿਸ ਦੇ ਵਿੱਚ ਸਟੋਰੀ ਦੇ ਨਾਲ ਦਿਲ ਪਾਇਆ ਗਿਆ ਹੈ। ਇਸ ਤੋਂ ਇਲਾਵਾ ਹੈਪੀ ਰਾਏ ਕੋਟੀ ਦੇ ਵੱਲੋਂ ਵੀ ਵਧਾਈ ਦਿੱਤੀ ਗਈ ਹੈ। ਤਸਵੀਰ ਸਾਂਝਾ ਕਰਦਿਆਂ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਗਿਆ ਹੈ। ਗੱਲ ਕਰਦੇ ਹਾਂ ਹੁਣ ਜੈਨੀ ਜੋਲ ਦੀ, ਜਿਨ੍ਹਾਂ ਦੇ ਵੱਲੋਂ ਤਸਵੀਰ ਨੂੰ ਸਾਂਝਾ ਕਰਦੇ ਹੋਏ ਲਿਖਿਆ ਗਿਆ ਕਿ ਬਾਗੀ ਖੂਨ ਤੇਰਾ ਕਤਰਿਆਂ ਚੋਂ ਮੁੜ ਇਨਕਲਾਬੀ ਜਨਮ ਲੈਂਦਾ ਹੈ, ਅੱਜ ਤੇਰਾ ਜਨਮ ਉਸ ਇਨਕਲਾਬ ਦਾ ਸਬੂਤ ਹੈ। Welcome back Sidhu. Sidhu ਦੇ ਪੂਰੇ ਪਰਿਵਾਰ ਨੂੰ, ਦੁਨੀਆ 'ਚ ਵਸਦੇ ਉਸਦੇ ਤਮਾਮ ਫੈਨਸ ਨੂੰ ਲੱਖ ਲੱਖ ਮੁਬਾਰਕਾਂ, ਸ਼ੁਕਰ ਵਾਹਿਗੁਰੂ ਸ਼ੁਕਰ। ਤਾਂ ਸ਼ੁਕਰਾਨਾ ਅਦਾ ਕਰਦੇ ਹੋਏ ਜੈਨੀ ਜੋਲ ਨਜ਼ਰ ਆਏ ਨੇ, ਜਿੱਥੇ ਉਹਨਾਂ ਨੇ ਕਿਹਾ ਕਿ ਬਾਗੀ ਖੂਨ ਦਿਆਂ ਕਤਰਿਆਂ 'ਚੋਂ ਮੁੜ ਇਨਕਲਾਬ ਜਨਮ ਲੈਂਦਾ ਹੈ।
ਇਸ ਤੋਂ ਇਲਾਵਾ ਪ੍ਰੀਤ ਦੇ ਵੱਲੋਂ ਵੀ ਵਧਾਈ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਬਹੁਤ ਬਹੁਤ ਮੁਬਾਰਕਾਂ ਸਾਰੀ ਫੈਮਿਲੀ ਨੂੰ, ਇੰਨੇ ਦੁੱਖ ਤੋਂ ਬਾਅਦ ਇੱਕ ਸੁੱਖ ਦੀ ਖਬਰ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ। ਤਾਂ ਪ੍ਰੀਤ ਦੇ ਵੱਲੋਂ ਪਰਿਵਾਰ ਨੂੰ ਵਧਾਈ ਦਿੱਤੀ ਗਈ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਰੇਸ਼ਮ ਸਿੰਘ ਅਨਮੋਲ ਦੀ, ਤਾਂ ਗਾਇਕ ਦੇ ਵੱਲੋਂ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦੀ ਵੀਡੀਓ ਨੂੰ ਸਾਂਝਾ ਕੀਤਾ ਗਿਆ ਹੈ, ਜਿਸ ਦੇ ਵਿੱਚ ਬਲਕੌਰ ਸਿੰਘ ਨਜ਼ਰ ਆ ਰਹੇ ਨੇ, ਚਰਨ ਕੌਰ ਨਜ਼ਰ ਆ ਰਹੇ ਨੇ, ਜਿਸ ਦੇ ਨਾਲ ਵੀਡੀਓ ਦੇ ਵਿੱਚ ਲਿਖਿਆ ਗਿਆ ਹੈ "ਦ ਲੈਜੈਂਡ is back". ਇਸ ਦੇ ਨਾਲ ਹੀ ਰੇਸ਼ਮ ਸਿੰਘ ਅਨਮੋਲ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਆ ਗਏ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸਿੱਧੂ ਮੂਸੇਵਾਲਾ ਦੇ ਕਰੀਬੀ ਦੋਸਤ ਅੰਮ੍ਰਿਤ ਮਾਨ ਦੀ, ਜਿਨ੍ਹਾਂ ਦੇ ਵੱਲੋਂ ਬਲਕੌਰ ਸਿੰਘ ਤੇ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦੀ ਤਸਵੀਰ ਨੂੰ ਸਾਂਝਾ ਕਰਦੇ ਲਿਖਿਆ ਗਿਆ ਹੈ "welcome back Moose". ਤਾਂ ਗਾਇਕਾ ਦੇ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਕਿਹਾ ਜਾ ਰਿਹਾ ਕਿ ਪਰਮਾਤਮਾ ਦਾ ਸ਼ੁਕਰੀਆ ਕਿ ਉਹਨਾਂ ਨੇ ਸਿੱਧੂ ਮੂਸੇਵਾਲਾ ਨੂੰ ਮੁੜ ਬਲਕੌਰ ਸਿੰਘ ਤੇ ਚਰਨ ਕੌਰ ਦੀ ਝੋਲੀ ਪਾਇਆ। ਪਰਮਾਤਮਾ ਉਹਨਾਂ ਨੂੰ ਬੁਰੀਆਂ ਨਜ਼ਰਾਂ ਤੋਂ ਬਚਾਏ ਰੱਖੇ।